ਕੋਨ ਨੂੰ ਛੁੱਟੀ ਹੈ ਜਿਹੜੀ ਉਹ ਹਸਪੀਟਲ ਦੇ ਵਿੱਚ ਹੈ ਪਰ ਫਿਰ ਵੀ ਅੰਦਰ ਬੈਠੇ ਹੋਏ ਵੀ ਉਹ ਆ ਪੰਜਾਬ ਦੀ ਜੋ ਸਿਚੁਏਸ਼ਨ ਖਾਸ ਕਰਕੇ ਹੜਾਂ ਦੀ ਜੋ ਬਣੀ ਹੋਈ ਹੈ ਉਹ ਤਾਂ ਨੇ ਉਹਦੇ ਉੱਪਰ ਨਜ਼ਰ ਹੈ ਜਿਹੜੀ ਉਹ ਬਣਾਈ ਹੋਈ ਹੈ ਹੁਣ ਵੀ ਇੱਕ ਤਾਂ ਗਵਰਨਰ ਸਾਹਿਬ ਅੱਜ ਉਹ ਮਿਲਣ ਆਏ ਸੀਗੇ ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ ਔਰ ਸਾਡੇ ਨਾਲ ਵੀ ਜਿਹੜੀ ਡਿਸਕ ਉਹ ਕੱਲ ਪ੍ਰਾਈਮ ਮਿਨਿਸਟਰ ਸਾਹਿਬ ਹੋ ਕੇ ਗਏ ਨੇ ਉਹਦੇ ਬਾਰੇ ਸਾਰੀ ਡਿਟੇਲ ਵਿਚਾਰ ਵਿਟਾਂਦਰਾ ਜਿਹੜਾ ਉਹ ਹੈ ਉਹਨਾਂ ਨੇ ਸਾਰੀ ਰਿਪੋਰਟ ਲਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੜਾਂ ਦੀ ਮਾਰ ਚੱਲ ਰਹੇ ਲੋਕਾਂ ਦੀ ਬਾਹ ਕਿਵੇਂ ਫੜਨੀ ਹੈ ਉਹਦੇ ਬਾਰੇ ਪ੍ਰੋਪਰ ਵਿਚਾਰ ਚਰਚਾ ਜਿਹੜੀ ਉਹ ਹੋਈ ਹੈ ਬਾਕੀ ਇੱਕ ਦੋ ਦਿਨਾਂ ਦੇ ਵਿੱਚ ਛੁੱਟੀ ਮਿਲ ਜਾਣੀ ਹੈ ਔਰ ਉਸ ਤੋਂ ਬਾਅਦ ਫਿਰ ਫੁੱਲੀ ਐਕਟਿਵ ਹੋ ਕੇ ਗਰਾਊਂਡ ਦੇ ਵਿੱਚ ਆਪ ਜਾਣਗੇ ਔਰ ਪੰਜਾਬ ਤੇ ਪੰਜਾਬੀਆਂ ਦੇ ਨਾਲ ਖੰਡ ਦਾ ਜਿਹੜਾ ਕੰਮ ਹੈ ਜਿਹੜਾ ਪੈਕੇਜ ਦਿੱਤਾ ਗਿਆ ਰਾਜਪਾਲ ਸਾਹਿਬ ਕਹਿੰਗੇ ਇਹਨੇ ਕਿ ਦਿੱਤਾ ਟੋਕਨ ਮੰਨੀ ਸੀ 4 ਬਟਾ ਪੈਕੇਜ ਪ੍ਰਧਾਨ ਮੰਤਰੀ ਸਾਹਿਬ ਦੇਖੋ ਚੰਗੀ ਗੱਲ ਹੈ ਜੀ ਅਸੀਂ ਤਾਂ ਪਹਿਲੇ ਦਿਨ ਹੀ ਮੰਗ ਕੀਤੀ ਸੀਗੀ ਕਿ ਘੱਟੋ ਘੱਟ 20000 ਕਰੋੜ ਰੁਪਏ ਦੀ ਇੱਕ ਇਨੀਸ਼ੀਅਲ ਅਸੈਸਮੈਂਟ ਹੈ ਜਿਹੜੀ ਉਹ ਲੱਗ ਚੁੱਕੀ ਹੈ ਕਿ 20000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ ਹੈ ਹੁਣ 20000 ਕਰੋੜ ਦੇ ਵਿੱਚੋਂ ਮਹਿਜ਼ 1600 ਕਰੋੜ ਦੇਣਾ ਇਹ ਇੱਕ ਉੱਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਜਿਹੜਾ ਉਹ ਪ੍ਰਧਾਨ ਮੰਤਰੀ ਸਾਹਿਬ ਕਰਕੇ ਗਏ ਨੇ ਫੇਰ ਵੀ ਉਮੀਦ ਆਸ ਕਰਦੇ ਆ ਜੇ ਗਵਰਨਰ ਸਾਹਿਬ ਕਹਿ ਕੇ ਗਏ ਨੇ ਕਿ ਇਹ ਤਾਂ ਸਿਰਫ ਇੱਕ ਟੋਕਨ ਮਣੀ ਆ ਪਰ ਟੋਕਨ ਵੀ ਸਭ ਤੋਂ ਵੱਧ ਵੱਡਾ ਰਿਲੀਫ ਤਾਂ ਸਭ ਤੋਂ ਪਹਿਲਾਂ ਚਾਹੀਦਾ ਹੁੰਦਾ ਤੇ ਉਸ ਤੋਂ ਬਾਅਦ ਤਾਂ ਜਿਵੇਂ ਜਿਵੇਂ ਜ਼ਰੂਰਤ ਹੋਵੇ ਉਹ ਉਸ ਹਿਸਾਬ ਨਾਲ ਹੁਣ ਸਾਡੇ 4 ਲੱਖ ਏਕੜ ਫਸਲਾਂ ਦਾ ਨੁਕਸਾਨ ਹੋਵੇ ਲੱਖਾਂ ਪਸ਼ੂਆਂ ਦਾ ਨੁਕਸਾਨ ਹੋ ਗਿਆ ਹੋਵੇ ਹਜ਼ਾਰਾਂ ਘਰ ਨੇ ਜਿਹੜੇ ਉਹ ਟੁੱਟ ਗਏ ਇੰਨਾ ਵੱਡਾ ਜਾਨੀਵਾਲੀ ਨੁਕਸਾਨ ਹੋਇਆ ਹੋਵੇ ਉੱਥੇ ਸਾਰਾ ਸਪਰੋਟ ਨਾਲ ਤਾਂ ਕੁਝ ਵੀ ਨਹੀਂ ਚੱਲਣਾ ਹੈਗਾ ਪਰ ਫੇਰ ਵੀ ਮੈਂ ਮੰਨ ਕੇ ਚੱਲਦਾ ਜੇ گورنر ਸਾਹਿਬ ਕਹਿ ਕੇ ਗਏ ਨੇ ਇਹ ਗੱਲ ਤੇ ਉਹਨਾਂ ਦੀ ਗੱਲ ਦਾ ਅਸੀਂ ਸਵਾਗਤ ਕਰਦੇ ਹਾਂ ਪਰ ਜੇ ਦੇਣਾ ਹੁੰਦਾ ਮੈਨੂੰ ਲੱਗਦਾ ਕਿ ਕਰਨੀ ਔਰ ਕਰਜ਼ੀ ਦੇ ਵਿੱਚ ਕਿਤੇ ਕੱਲ ਨੂੰ ਫਰਕ ਨਾ ਨਿਕਲੇ ਆਵੇ ਜੇ ਦੇਣਾ ਹੁੰਦਾ ਤਾਂ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਆ ਕੇ ਅਨਾਉਂਸ ਕਰਕੇ ਗਏ ਨੇ ਔਰ ਵੈਸੀ ਉਹਨਾਂ ਨੂੰ ਤਾਂ ਆਦਤ ਹੈ ਕਿ ਕਿੰਨਾ ਚਾਹੀਏ 70000 ਚਾਹੀਏ ਕਰੋੜ ਚਾਹੀਏ 80000 ਕਰੋੜ ਚਾਹੀਏ 90000 ਕਰੋੜ ਚਾਹੀਏ ਉਹ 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 ਜੀ ਆਦਤ ਵਾਲੇ ਪ੍ਰਧਾਨ ਮੰਤਰੀ ਸਾਹਿਬ ਜੇ 1600 ਦੇ ਕੇ ਜਾਣਗੇ ਤੇ ਮਗਰੋਂ ਕੀ ਆਊਗਾ ਇਹ ਅੰਦਾਜ਼ਾ ਆਪਾਂ ਲਗਾ ਹੀ ਸਕਦੇ ਹਾਂ ਬੀਜੇਪੀ ਦਾ આરોਪ ਹੈ ਕਿ 12000 ਕਰੋੜ 1600 ਕਰੋੜ ਜਿਵੇਂ 1300 13000 ਕਰੋੜ ਹੋ ਗਿਆ ਪਰ ਚੀਫ ਸੈਕਟਰੀ ਸਾਹਿਬ ਨੇ 13300 ਕਰੋੜ ਮੰਗਿਆ ਜਿਹਾ ਇਸ ਤਰ੍ਹਾਂ ਕਿ ਜਿਹੜੇ 12000 ਕਰੋੜ ਐਸਡੀਆਰਐਫ ਦੀ ਉਹ ਗੱਲ ਕਰਦੇ ਨੇ ਜੀ ਜੀ ਉਹਦੇ ਨੋਰਮਸ ਚੇਂਜ ਕਰਨ ਵਾਸਤੇ 10 ਦਿਨ ਹੋ ਗਏ ਅੱਜ ਪੰਜਾਬ ਸਰਕਾਰ ਨੇ ਕੇਂਦਰ ਨੂੰ ਚਿੱਠੀ ਲਿਖੀ ਹੋਈ ਹੈ ਉਹਦੇ ਨੋਰਮਸ ਕੀ ਕਹਿੰਦੇ ਨੇ ਕਿ ਮਹਿਜ਼ 6600 ਰੁਪਏ ਹੈ ਜਿਹਦਾ ਪਰ ਇਕੜ ਉਹ ਮਿਲੂਗਾ ਉਹਦੇ ਵਿੱਚ ਹੀ 75:25 ਦੀ ਰੇਸ਼ੋ ਹੈ ਮਹਿਜ਼ 1,20,000 ਰੁਪਏ ਜਿਹਦਾ ਘਰ ਪੂਰੀ ਤਰ੍ਹਾਂ ਢਹਿ ਗਿਆ ਉਹਨੂੰ ਮਿਲੂਗਾ ਕੀ ਇਹਨੇ ਨਾਲ ਕੰਮ ਸਰਜੂਗਾ ਜੇ ਕਿਸੇ ਦਾ ਭਾਂਡਿਆਂ ਦਾ ਬਰਤਨਾਂ ਦਾ ਘਰ ਦੇ ਸਮਾਨ ਦਾ ਨੁਕਸਾਨ ਹੋ ਗਿਆ ਤਾਂ 2500 ਰੁਪਏ ਦਵਾਂਗੇ ਇਹ ਐਸਡੀਆਰਐਫ ਦੇ ਨੋਰਮਸ ਕਹਿੰਦੇ ਨੇ 2500 ਨਾਲ ਕੀ ਹੋਊਗਾ ਜੀ ਉਹੀ ਨੌਨਸ ਚੇਂਜ ਕਰਨ ਵਾਸਤੇ ਕਿ ਇਹਨਾਂ ਨੂੰ ਘੱਟੋ-ਘੱਟ ਕਿਸੇ ਕੈਟਾਗਰੀ ਦੇ ਵਿੱਚ ਅਸੀਂ ਡਬਲ ਮੰਗੇ ਤੇ ਕਿਸੇ ਦੇ ਵਿੱਚ ਟ੍ਰਿਪਲ ਮੰਗਿਆ ਉਹ ਕਰੋ ਉਸ ਗੱਲ ਤੇ ਆਉਂਦ ਨਹੀਂ ਹੈਗੇ 10 ਦਿਨ ਹੋ ਗਏ ਹਜ ਤੱਕ ਕੋਈ ਚਿੱਠੀ ਦਾ ਜਵਾਬ ਹਾਂ ਜਾਂ ਨਾ ਜ ਦਿੱਤਾ ਨਹੀਂ ਹੈਗਾ ਠੀਕ ਹੈ ਜੀ ਥੈਂਕ ਯੂ ਤੇ ਜਿਹੜੀ ਅੱਗੇ ਨਾਲੋਂ ਕਾਫੀ ਇੰਪਰੂਵਡ ਹੈ ਔਰ ਮੋਸਟ ਲਾਈਕਲੀ ਕੱਲਿਆ ਪਰਸਾਦ ਕੋਨੋਂ ਨੂੰ ਛੁੱਟੀ ਹੈ ਜਿਹੜੀ ਤੇ ਵਿੱਚੋਂ ਮਿਲ ਜਾਣੀ ਹੈ ਪਰ ਫਿਰ ਵੀ ਅੰਦਰ ਬੈਠੇ ਹੋਏ ਵੀ ਪੰਜਾਬ ਦੀ ਜੋ ਸਿਚੁਏਸ਼ਨ ਖਾਸ ਕਰਕੇ ਹੜਾਂ ਦੀ